ਅੱਜ अर्ली ਮਾਰਨਿੰਗ रीबन 4 ਵਜੇ ਜਿਹੜਾ ਪੰਸੇਗਾ ਉਸੇ ਬੰਦ ਕਾਰਿਡੋਰ ਦਾ ਉਹ ਟੁੱਟ ਗਿਆ ਜਿਹਦੇ ਕਰਕੇ ਪਾਣੀ ਭਰ ਗਿਆ ਇਹ ਲਈ ਗੱਲ ਆ ਕਿ ਬੋਡਾਂ ਵੀ ਆ ਰਹੀਆਂ ਰਿਸਕਿਊ ਕਰਾਂਗੇ ਪਾਣੀ ਦੀ ਸੇਵਾ ਰਸ ਜਿੰਨੂ ਜਿੰਨੂ ਜਿਹੜੀ ਚੀਜ਼ ਦੀ ਲੋੜ ਆ ਇੱਥੇ ਉਹ ਮਾਹੀ ਯਾਤਰਾਵਾਂਗੇ ਪਟਾਵਾਂਗੇ ਸਾਉ ਪੰਜਾਬ ਅੱਜ ਅਰਲੀ ਮਾਰਨਿੰਗ ਲਗਭਗ 4 ਵਜੇ ਜਿਹੜਾ ਬੰਦ ਸੀਗਾ ਤੁਸੀਂ ਬੰਦ ਕਾਰਿਡੋਰ ਦਾ ਉਹ ਟੁੱਟ ਗਿਆ ਜਿਹਦੇ ਕਰਕੇ ਪਾਣੀ ਭਰ ਗਿਆ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਪਾਣੀ ਦਾ ਬਹਾਵ ਵਧ ਗਿਆ ਤੇ ਕਾਫੀ ਏਰੀਆ ਸਬਮਰਜ ਹੋ ਗਿਆ ਤਾਂ ਇਸ ਵੇਲੇ ਜਿੱਥੇ ਆਪਾਂ ਖੜੇ ਹੈਗੇ ਨੇ ਤਾਂ ਇਹ ਅਪਰੋਚ ਰੂਟ ਹੈ ਡੇਰੇ ਦਾ ਤਾਂ ਇੱਥੇ ਵੀ ਇੱਕ ਛੋਟੀ ਪੁਲੀਸੀ ਉਹ ਟੁੱਟ ਗਈ ਰੈਸਕਿਊ ਆਪਰੇਸ਼ਨਸ ਆਰ ਔਨ ਇੱਥੇ ਐਨਡੀਆਰਫ ਦੀ ਟੀਮ ਹੈ ਸਾਡੇ ਪੰਜਾਬ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ ਅਲੋਂਗ ਵਿਦ ਬੀਐਸਐਫ ਅਸੀਂ ਲਗੇ ਹੈ ਤਾਂ ਹੁਣ ਵੀ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਆਵਾਜ਼ ਮਾਰ ਰਹੇ ਸੀ ਕਿ ਬਟ ਬੋਟਸ ਆਰ অলਮੋਸਟ देयर ਤਾਂ ਅਸੀਂ ਇਹਨਾਂ ਨੂੰ ਰੈਸਕਿਊ ਕਰਾਂਗੇ ਗਾਂ ਜਿਹੜੇ ਅੱਗੇ ਪਿੰਡ ਹੈ ਜਿੱਥੇ ਹਜੇ ਅਸਰ ਨਹੀਂ ਹੋਇਆ ਅਸੀਂ ਉੱਥੇ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਇੱਕ ਵਾਰੀ ਇਵੈਕੂਏਟ ਕਰ ਲਓ ਸੋ ਥੈਟ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਨੂੰ ਸਾਰੀ ਫੈਸਿਲਿਟੀ ਮੁਹੱਈਆ ਕਰਾਊ ਜਾਓਗੀ ਕੋਈ ਸਟੇ ਹੋਗਾ ਜਾਂ ਉਹਨਾਂ ਦੇ ਜਿਹੜੇ ਡੰਗਰ ਹੈ ਉਹਨਾਂ ਨੂੰ ਵੀ ਆਪਾਂ ਸ਼ਿਫਟ ਕਰਾਂਗੇ ਤਾਂ ਲੋਕੀ ਕੁਛ ਹੱਦ ਤੱਕ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ ਬਟ ਅਸੀਂ ਲੋਕਾਂ ਨੂੰ ਕਨਵਿੰਸ ਕਰ ਰਹੇ ਕਿ ਜਦੋਂ ਤੱਕ ਵਾਟਰ ਲੈਵਲ ਰੀਸੀਡ ਨਹੀਂ ਹੁੰਦੀ ਹੈ ਉਦੋਂ ਤੱਕ ਅੱਫਾ ਜਿਹੜਾ ਇਵੈਕੂਏਟ ਕਰੀਏ ਇਸ ਸਪੀਕੇ ਨਾਲ ਅੱਛ ਵੀ ਦੇਖਿਆ ਤੁਹਾਡੇ ਡੀਐਸਪੀ ਸੀ ਕਿ ਟਰੈਕਟਰ ਤੇ ਚੱਕਰ ਲਗਾ ਰਹੇ ਸੀ ਕਿੰਨੇ ਕੁ ਲੋਕਾਂ ਨੂੰ ਜਿਹੜਾ ਵਾ ਉਹ ਬਾਹਰ ਕੱਢ ਲਿਆ ਗਿਆ ਉਹ ਕੀ ਲੱਗਦਾ ਕਿੰਨੇ ਕੁ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਇਹ ਜ਼ਰੂਰਤ ਹੈ ਅਜੇ ਜ਼ਰੂਰਤ ਹੈ ਐਂਡ ਅਸੀਂ ਲੱਗੇ ਹੈ ਤਾਂ ਅਸੀਂ ਟੋਟਲ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਤਾਂ ਉਹਦੇ ਵਿੱਚ ਜਿਹੜੀ ਵੀ ਡਿਸਟ੍ਰੈਸ ਕਾਲਸ ਹੈ ਸਾਨੂੰ ਅਸੀਂ ਫਿਰ ਮੋਨਿਟਰ ਕਰਦੇ ਹਾਂ ਕਿਹੜੀ ਜ਼ਿਆਦਾ ਜ਼ਰੂਰੀ ਹੈ ਤਾਂ ਉਹਨੂੰ ਅਸੀਂ ਇਮੀਡੀਏਟਲੀ ਅਟੈਂਡ ਕਰਦੇ ਹਾਂ ਉਸ ਤੋਂ ਬਾਅਦ ਜਿਹੜੀ ਮਤਲਬ ਲੋਅਰ ਗ੍ਰੇਡ ਦੀ ਹੁੰਦੀ ਹੈ ਮਤਲਬ ਗ੍ਰੈਜੂਅਲੀ ਅਸੀਂ ਸਾਰੀਆਂ ਨੂੰ ਅਟੈਂਡ ਕਰ ਰਹੇ ਸੀ ਛੱਡ ਕੋਈ ਨਹੀਂ ਰਿਹਾ ਬਟ ਅਸੀਂ ਇੱਕ ਵਾਰੀ ਇਹ ਜ਼ਰੂਰ ਦੇਖਦੇ ਹਾਂ ਕਿ ਕਿੱਥੇ ਜ਼ਿਆਦਾ ਜ਼ਰੂਰੀ ਹੈ ਜਿਹੜੇ ਏਰੀਆ ਜਿੱਥੇ ਜ਼ਿਆਦਾ ਪਾਣੀ ਭਰ ਗਿਆ ਜਿਹੜੇ ਬਾਰਡਰ ਦੇ ਨੇੜੇ ਹੈ ਉਹਨੂੰ ਨੂੰ ਅਸੀਂ ਜ਼ਿਆਦਾ ਇਮੀਡੀਏਟਲੀ ਅਟੈਂਡ ਕਰ ਰਹੇ ਹਾਂ ਜੀ ਸਾਡੀ ਪਹਿਲੀ ਗੱਲ ਹੈ ਕਿ ਬੋਡਾਂ ਵੀ ਆ ਰਹੀਆਂ ਰਿਸਕਿਊ ਕਰਾਂਗੇ ਪਾਣੀ ਦੀ ਸੇਵਾ ਰਸ ਜਿੰਨੂੰ ਜਿੰਨੂੰ ਜਿਹੜੀ ਚੀਜ਼ ਦੀ ਲੋੜ ਆ ਇੱਥੇ ਉਹ ਮਾਹੀਆ ਕਰਾਵਾਂਗੇ ਉਹ ਪਚਾਵਾਂ ਏਰੀਆ ਤਕਰੀਬਨ ਕੋਈ ਕਲਾਨੌਰ ਤੋਂ ਲੈ ਕੇ ਤੇ ਰਮਦਾਸ ਤੱਕ ਪੰਜਾਹ ਕੁ ਪਿੰਡ ਦੇ तकरीबन ਹੋਣੇ ਜੇ ਕਿ ਟਾਈਮਸ ਨਾਉ ਪੰਜਾਬ